ਬਸੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਦੱਸ ਦਈਏ ਕਿ ਲਗਾਤਾਰ ਪੰਜਾਬ ਪੁਲਿਸ ਨੇ ਥਾਂ ਥਾਂ ਦੇ ਉੱਤੇ ਨਾਕੇ ਲਾਏ ਆ। ਅੱਜ ਇੱਕ ਵੱਖਰੀ ਵਾਰਦਾਤ ਜਿਹੜੀ ਆ ਇੱਕ ਦੇਖਣ ਨੂੰ ਮਿਲੀ ਹੈ। ਇੱਕ ਪੱਤਰਕਾਰ ਨੂੰ ਰੋਕਿਆ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਪੱਤਰਕਾਰ ਹੈ ਸਕੂਟਰੀ ਛੱਡ ਕੇ ਦੌੜ ਜਾਂਦਾ ਹੈ। ਆਖਿਰ ਕੌਣ ਹੈ ਉਹ ਪੱਤਰਕਾਰ ਤੇ ਕੀ ਸਾਰੀ ਗੱਲਬਾਤ ਹੋਈ ਹੈ? ਪਹਿਲਾਂ ਤਾਂ ਮੁਲਾਜ਼ਮਾਂ ਦੇ ਨਾਲ ਜਿਹੜੀ ਆ ਗੱਲਬਾਤ ਕਰ ਲੈਂਦੇ ਆ। ਸਰ, ਕੀ ਸਾਰੀ ਗੱਲਬਾਤ ਹੋਈ ਹੈ?
ਸਰ, ਉੱਥੇ ਆ ਜਾਓ ਗੱਡੀ ਕੋਲ।
ਆਓ ਜੀ। ਸਰ, ਕੀ ਸਾਰੀ ਗੱਲਬਾਤ ਹੋਈ ਹੈ? ਜੀ।
ਮੈਂ ਇੱਥੇ ਡਿਊਟੀ ਤੇ ਖੜ੍ਹਾ, ਇਹ ਇੱਧਰ ਦੋ ਜਣੇ ਆਂਦੇ ਪਏ ਸੀ। ਠੀਕ ਹੈ। ਇਹਨਾਂ ਨੂੰ ਰੋਕਿਆ ਤੇ ਕਿਹਾ ਤੇ ਇਹਨਾਂ ਨੂੰ ਮੈਂ ਕਿਹਾ, ਹੈਲਮਟ ਨਹੀਂ ਪਾਏ ਦੋਵਾਂ ਨੇ। ਤੇ ਗੱਡੀ ਮੈਂ ਲਗੇ ਤੇ ਲੰਘਾ ਲਗੇ ਤੇਜ਼, ਬੜੇ ਜ਼ੋਰ ਨਾਲ ਰੋਕਿਆ ਇਹਨਾਂ ਨੂੰ, ਇਹ ਮਤਲਬ ਰੁਕ ਗਏ। ਕਹਿੰਦੇ, "ਤੁਸੀਂ ਕਿੱਦਾਂ ਰੋਕ ਸਕਦੇ ਸਾਨੂੰ? ਤੇ ਤੁਸੀਂ ਹੱਥ ਨਹੀਂ ਲਾ ਸਕਦੇ," ਕਹਿੰਦੇ, ਹੈਂ। ਤੇ ਫਿਰ ਉਹ ਆਂਹਦੇ ਰੋਕ ਲਿਆ। ਮੈਂ ਕਿਹਾ, "ਲਾਇਸੈਂਸ ਦਿਖਾਓ, ਆਰਸੀ।"
ਯਾਨੀ ਕਿ ਹੱਥਾਂ ਨਾਲ, ਪੈਰਾਂ ਨਾਲ ਰੋਕੀ ਹੈ ਗੱਡੀ ਤੁਹਾਡੀ?
ਆਹੋ, ਕਿਹਾ ਤਾਂ ਹੈ, ਮੈਂ ਕਿਹਾ ਹੱਥ ਨਾਲ ਹੀ ਰੋਕਣਾ ਸੀ। ਤੇ ਫਿਰ ਨਾ ਕੁੜੀ ਫੋਟੋ ਖਿੱਚਣ ਲੱਗੀ, ਮੈਂ ਕਿਹਾ ਇਹਦਾ ਬੰਦ ਕਰਾ ਦੇ ਇਹਨਾਂ। ਮੈਂ ਲਾਇਸੈਂਸ ਪੁੱਛਿਆ, ਆਰਸੀ ਕਹਿੰਦੇ ਹੈ ਨਹੀਂ ਹੈਗੀ ਸਾਡੇ ਕੋਲ, ਕੋਈ ਕਾਗਜ਼ ਨਹੀਂ ਕਹਿੰਦੇ ਸਾਡੇ ਕੋਲ। ਤੇ ਨਾ ਇਹਨਾਂ ਦੇ ਹੈਲਮਟ ਪਾਏ ਹੋਏ ਸੀ, ਨੰਬਰ ਪਲੇਟ ਵੀ ਨਹੀਂ ਮੂਹਰੇ ਹੈਗੀ, ਨਾ ਪਿੱਛੇ ਨੰਬਰ ਪਲੇਟ ਦੂਜੀ ਲਾਈ ਹੈ। ਤੇ ਮਤਲਬ ਫਿਰ ਉਹ ਕੁੜੀ ਫੋਟੋ ਖਿੱਚ ਕੇ, ਮੈਂ ਤੁਹਾਡਾ ਚਲਾਨ ਹੋਣ ਲੱਗਾ ਅੰਦਰ, ਹੈਂ, ਤੇ ਆਪਣਾ ਆਰਸੀ ਜਾਂ ਲਾਇਸੈਂਸ ਲੈ ਜਾਓ। ਇਹਨਾਂ ਕੀਤਾ ਕੁੜੀ ਦੇ ਗਲ ਪੈ ਗਏ ਜਾ ਕੇ, ਕੁੜੀ ਨੂੰ ਗਲਤ ਬੋਲਿਆ ਇਹਨਾਂ ਨੇ। ਫਿਰ ਇੰਚਾਰਜ ਸਾਡੇ ਹਰਬਿਲਾਸ ਸਾਹਿਬ ਨੇ, ਉਹਨਾਂ ਨੂੰ ਗਲਤ ਬੋਲਿਆ। ਫਿਰ ਇਹਨਾਂ ਨੇ 10 ਮਿੰਟ ਬਾਅਦ ਇੱਕ ਪ੍ਰੈਸ ਵਾਲੇ ਅੰਦਰ ਬੁਲਾ ਲਿਆ। ਉਹ ਮਤਲਬ ਕਹਿੰਦੇ ਏਸੀਪੀ ਸਾਹਿਬ ਨਾਲ ਗੱਲ ਕੀਤੀ ਕਿਸੇ ਨੇ, ਕਹਿੰਦੇ ਕਿਸੇ ਅਫਸਰ ਨਾਲ। ਉਹ ਕਹਿੰਦੇ ਤੁਸੀਂ ਗੱਲ ਕਰਾ ਦਿਓ, ਤੁਹਾਨੂੰ ਛੱਡ ਦਿੰਦੇ ਆ, ਹਨਾ। ਤੇ ਇਹਨਾਂ ਗੱਲ ਨਹੀਂ ਕੋਈ ਇਹਨਾਂ ਨੇ ਚੱਕਿਆ ਅਫਸਰ ਸਾਹਿਬ ਨੇ ਫੋਨ, ਕਹਿੰਦੇ ਫੋਨ ਨਹੀਂ ਚੱਕਦੇ ਪਏ ਇਹ। ਤੇ ਫਿਰ ਕੀਤਾ ਅਸੀਂ ਕਹਿੰਦੇ ਹੁਣ ਬੰਦ, ਫਿਰ ਉਹ ਦੁਆਲੇ ਹੋ ਗਏ ਹੁੰਦੇ। ਫਿਰ ਕਾਰਡ ਦਿਖਾ ਲਿਆ, ਕਹਿੰਦੇ ਕਾਰਡ, ਅਸੀਂ ਕਿਹਾ ਵੈਰੀਫਾਈ ਕਰਾਉਣਾ ਸੀ, ਜੇ ਤੁਸੀਂ ਪ੍ਰੈਸ ਵਾਲੇ ਹੋ ਤੇ ਕਰ, ਇਹ ਕਾਰਡ ਲੈ ਕੇ ਸਾਰੇ ਪ੍ਰੈਸ।
ਕਾਰਡ ਇਸ ਟਾਈਮ ਕਿੱਥੇ ਹੈ?
ਹੈਂ?
ਕਾਰਡ ਕਿੰਨਾ ਦੇ ਕੋਲ?
ਲੈ ਕੇ ਭੱਜ ਗਿਆ ਉਹ।
ਅੱਛਾ, ਕਾਰਡ ਹੀ ਲੈ ਕੇ ਦੌੜ ਗਿਆ।
ਹਾਂਜੀ, ਫੋਟੋ ਖਿੱਚੀ ਵੀ ਇੰਚਾਰਜ ਸਾਹਿਬ ਨੇ ਉਹਨਾਂ ਦੀ।
ਹਰਬਿਲਾਸ ਜੀ ਨੇ। ਸੋ ਹਰਬਿਲਾਸ ਜੀ ਇਸ ਟਾਈਮ ਮੌਕੇ ਤੇ ਮੌਜੂਦ ਹੈ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ। ਹਰਬਿਲਾਸ ਜੀ, ਆਓ ਇੱਧਰ ਸਾਈਡ ਤੇ। ਹਰਬਿਲਾਸ ਸਰ, ਕੀ ਸਾਰੀ ਗੱਲਬਾਤ ਹੋਈ ਹੈ? ਕਿਹੜਾ ਪੱਤਰਕਾਰ ਹੈ ਜਿਹੜੀ ਕਾਰਡ ਦੀ ਫੋਟੋ ਖਿੱਚੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਭਾਜੀ ਇਦਾਂ ਸੀ ਵੀ ਮੈਂ ਤਾਂ ਖੜਾ ਹੀ ਸਾਈਡ ਤੇ, ਤੇ ਇੱਥੇ ਕੋਈ ਸਾਡੀ ਲੇਡੀ ਕਾਂਸਟੇਬਲ ਤੇ ਬਲਵਿੰਦਰ ਏਐਸਆਈ ਸੀ, ਇਹ ਮੁੰਡੇ ਨੂੰ ਰੋਕਿਆ। ਉਹ ਵਿਦਆਊਟ ਕਾਗਜ਼ ਪੱਤਰ, ਉਹਨੂੰ ਕਿਹਾ ਵੀ ਭਾਈ ਆਪਣੇ ਕਾਗਜ਼ ਪੱਤਰ ਦਿਖਾ। ਉਹ ਕਾਗਜ਼ ਪੱਤਰ ਦਿਖਾਉਣ ਦੀ ਖਾਤਰ ਉਹ ਥੋੜਾ ਉਹਨਾਂ ਹੀ ਬੇਪਰ ਕੇ ਬੋਲਿਆ ਜੀ, ਕਾਹਦੇ ਕਾਗਜ਼ ਪੱਤਰ ਜੀ, ਤੁਸੀਂ ਕਾਹਦੇ ਰੋਕਣ ਦੇ ਸਾਨੂੰ? ਜਦ ਕਿ ਨਾ ਉਹਦੇ ਸਿਰ ਤੇ ਹੈਲਮਟ ਸੀਗਾ, ਨੰਬਰ ਪਲੇਟ ਜਿਹੜੀ ਮੋਹਰਲੀ ਬਿਲਕੁਲ ਹੀ ਹੈ ਨਹੀਂ ਗੀ, ਪਿਛਲੀ ਜਿਹੜੀ ਸੀ ਉਹ ਵੈਸੇ ਹੀ ਹਾਈ ਸਿਕਿਉਰਿਟੀ ਹੈ ਨਹੀਂ, ਨਾ ਉਹਦੇ ਕੋਲ ਲਾਇਸੈਂਸ ਸੀ। ਫਿਰ ਉਹਨਾਂ ਨੇ ਫੋਨ ਕੀਤਾ ਅਗਲੇ ਉੱਥੇ ਟਿੱਕੀਆਂ ਵਾਲੇ ਚੌਂਕ ਵਿੱਚ, ਉਹਦਾ ਕੋਈ ਵਾਰਸ ਆ ਜਾਂ ਉਹਨਾਂ ਦਾ ਕੋਈ ਮਾਲਕ ਆ, ਮੈਨੂੰ ਨਹੀਂ ਪਤਾ ਉਹਦੇ ਬਾਰੇ ਜਾਣਕਾਰੀ। ਤੇ ਉਹ ਕਹਿੰਦਾ ਜੀ ਇਹ ਮੇਰੀ ਐਕਟਿਵਾ ਜੀ, ਇਹ ਮੇਰੇ ਵਰਕਰ ਆ। ਤੇ ਉਹ ਥੋੜਾ ਉਹ ਮੁੰਡੇ ਵੀ ਜਿਹਨਾਂ ਰੋਕਿਆ ਸੀ, ਉਹ ਵੀ ਉਹ ਰੂਡਲੀ ਬੋਲਦੇ ਸੀ। ਮੈਡਮ ਨੂੰ ਵੀ ਬੋਲੇ ਤੇ ਸਾਡੇ ਮੇਰੇ ਨਾਲ ਦਾ ਥਾਣੇਦਾਰ ਉਹਨੂੰ ਵੀ ਬੋਲੇ ਜੀ।
ਸਰ, ਜੇ ਵਰਕਰ ਸੀਗਾ ਤੇ ਦੌੜਨ ਦੀ ਕੀ ਲੋੜ ਸੀਗੀ?
ਠੀਕ ਹੈ ਨਾ? ਤੇ ਫਿਰ ਉਹ ਉਹਦੇ ਮਗਰ ਆਏ, ਜਿਹੜੇ ਓਨਰ ਆਏ ਸੀ, ਉਹ ਕਹਿੰਦਾ ਜੀ ਮੈਂ ਪ੍ਰੈਸ ਰਿਪੋਰਟਰ ਆ ਜੀ। ਤੇ ਮੈਂ ਕਿਹਾ ਜੀ ਲਿਆਓ ਕੀ ਕਾਹਦਾ, ਉਹ ਮੈਨੂੰ ਕਾਰਡ ਇਦਾਂ ਹੀ ਦਿਖਾਇਆ, ਕਾਰਡ ਦਿਖਾ ਕੇ ਤੇ ਉਹਨੇ ਜੇਬ 'ਚ ਪਾ ਲਿਆ।
ਕੋਈ ਫੋਟੋ ਖਿੱਚੀ ਸਰ ਤੁਸੀਂ ਕਾਰਡ ਦੀ?
ਮੈਂ ਖਿੱਚੀ ਆ ਫੋਟੋ।
ਦਿਖਾ ਸਕਦੇ ਹੋ ਫੋਟੋ ਕਿਹੜੀ ਸਰ ਫੋਟੋ?
ਕਹਿੰਦਾ ਜੀ ਮੈਂ ਫੋਕਸ ਇੰਡੀਆ, ਪਤਾ ਨਹੀਂ ਕੀ ਦੱਸਿਆ ਇਹ।
ਇਹ ਤਾਂ ਰਿਕਾਰਡਿੰਗ ਸ਼ੁਰੂ ਹੋ ਗਈ ਸਰ।
ਇਹਦੇ ਵਿੱਚ ਹੀ, ਮੈਂ ਮੂਵੀ ਦੇ ਵਿੱਚ ਹੀ ਬਣਾਈ ਸੀ ਨਾ ਮੈਂ।
ਮੂਵੀ ਦੇ ਵਿੱਚ। ਇੱਕ ਮਿੰਟ ਲਿਆਓ।
ਹਾਂ। ਇੱਕ ਮਿੰਟ, ਮੈਂ ਕੱਢ ਕੇ ਨਾ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ। ਤੇ ਉਹ ਫੇਰ ਆ ਕੇ ਤੇ ਜਾਨੀ ਸਾਰੇ ਤਕਰੀਬਨ ਤਕਰੀਬਨ ਆਪਣੇ ਜਿੰਨੇ ਭੈਣ ਭਰਾ ਵੀਰ ਸੀ ਇੱਥੇ ਮੀਡੀਆ ਵਾਲੇ, ਉਹ ਸਾਰੇ ਇਕੱਠੇ ਹੋ ਗਏ। ਫੇਰ ਉਹਨਾਂ ਨੇ ਕਿਹਾ ਵੀ ਦੱਸੋ ਜੀ ਤੁਸੀਂ ਕਿਹੜੇ ਮੀਡੀਆ ਚੋਂ? ਉਹ ਮੀਡੀਆ ਦਾ ਨਾਂ ਲੈ ਕੇ ਨਾਲ ਹੀ ਉਹ ਭੱਜ ਗਿਆ। ਭੱਜ ਗਿਆ। ਫੇਰ ਉਹ ਭਾਜੀ ਹੁਣੀ ਆਏ ਵੀ ਤੁਸੀਂ ਆਪਣਾ ਕਾਰਡ ਤਾਂ ਦਿਖਾਓ, ਕਿਹੜੀ ਮੀਡੀਆ 'ਚ ਲੱਗੇ ਆ।
ਕਿਹੜੇ ਵਿਅਕਤੀ ਹੈ ਜਿਹੜੇ ਕਹਿ ਰਹੇ ਸੀ ਮੈਂ ਮਾਲਕ ਹੈਗਾ ਵਾਂ ਪ੍ਰੈਸ ਦਾ?
ਉਹ ਹੁਣ ਚਲੇ ਗਏ ਜੀ, ਇੱਥੇ ਚਲੇ ਗਏ ਸਾਰੇ।
ਹਰੀ ਕਮੀਜ਼ ਵਾਲਾ ਉਹ ਤਾਂ ਨਹੀਂ ਜਿਹੜਾ?
ਉਹ ਜਿਹੜਾ ਮੁੰਡਾ ਸੀਗਾ ਇੱਕ, ਉਹ ਹਰੀ ਕਮੀਜ਼ ਵਾਲਾ ਖੜਾ ਹੈ, ਉਹੀ ਸੀਗਾ ਜੀ, ਉਹੀ ਗੱਡੀ ਚਲਾ ਰਿਹਾ ਸੀ।
ਉਹੀ ਦੌੜਿਆ ਵਾ?
ਉਹੀ ਦੌੜਿਆ, ਮੁੜ ਕੇ ਚਲਾ ਗਿਆ ਉਹਨੂੰ ਛੱਡ ਕੇ, ਉਹ ਵੀ ਚਲਾ ਗਿਆ ਫਿਰ ਮੁੜ ਕੇ ਜਿਹੜਾ ਮਗਰ।
ਇਹ ਜਿਹੜਾ ਹਰੀ ਕਮੀਜ਼ ਵਾਲਾ?
ਹਾਂਜੀ, ਹਾਂਜੀ।
ਤੇ ਹੁਣ ਸਰ, ਹਰੀ ਕਮੀਜ਼ ਵਾਲੇ ਨਾਲ ਕੀ ਗੱਲਬਾਤ ਹੋਈ ਤੁਹਾਡੀ ਮੁੰਡੇ ਦੇ
ਸਾਡੇ ਨਾਲ ਗੱਲਬਾਤ ਕੋਈ ਨਹੀਂ ਹੋਈ ਇਹਦੀ, ਉਦੋਂ ਵਹੀਕਲ ਕੀਤੀ ਸੀ ਬੰਦ ਮੈਂ, ਤੇ ਹੁਣ ਇਹ ਦੁਬਾਰਾ ਫੇਰ ਵਾਪਸ ਆ ਗਿਆ ਜੀ, ਉਹ ਚਲਾ ਗਿਆ ਜੀ ਮੀਡੀਆ ਵਾਲਾ।
ਹਰੀ ਟੀ-ਸ਼ਰਟ ਵਾਲਾ ਜਿਹੜਾ ਮੁੰਡਾ ਆ, ਇੱਕ ਵਾਰੀ ਉਹਦੇ ਨਾਲ ਵੀ ਜਿਹੜੀ ਆ ਸਾਰੀ ਗੱਲਬਾਤ ਜਿਹੜੀ ਆ ਕਰ ਲੈਂਦੇ ਆ, ਆਖਿਰ ਕੀ ਜਿਹੜੀ ਆ ਸਾਰੀ ਗੱਲਬਾਤ ਹੋਈ ਹੈ। ਕੀ ਬ੍ਰਦਰ ਸਾਰੀ ਗੱਲਬਾਤ ਹੋਈ ਆ? ਤੁਸੀਂ ਐਕਟਿਵਾ ਛੱਡ ਕੇ ਦੌੜ ਗਏ, ਮੁਲਾਜ਼ਮ ਕਹਿ ਰਹੇ ਆ।
ਨਹੀਂ ਸਰ, ਸਰ, ਇੱਕ ਮਿੰਟ। ਐਕਟਿਵਾ ਛੱਡ ਕੇ। ਇੱਕ ਮਿੰਟ ਸਰ।
ਨਹੀਂ, ਕੋਈ ਗੱਲਬਾਤ ਪਤਾ ਲੱਗੇ ਕੀ ਗੱਲ ਹੋਈ ਆ, ਕਿਹੜੀ ਮੀਡੀਆ ਤੋਂ, ਕਿਹੜੀ ਪ੍ਰੈਸ ਤੋਂ ਹੋ ਤੁਸੀਂ?
ਮੈਂ ਜੋਤੀ ਚੌਂਕ ਵੀਰੇ। ਨਹੀਂ, ਸੰਦੀਪ ਆਪਾਂ ਗਏ ਆ। ਔਰ
ਮੇਰੀ ਬਾਈਟ ਵੀ ਨਹੀਂ ਪੂਰੀ ਹੋਣ ਦਿੰਦੇ।
ਕੌਣ ਹੈ ਭਾਜੀ?
ਸਰ, ਮੈਂ ਓਨਰ ਦੀ ਕੋਈ ਗੱਲ ਨਹੀਂ ਕਰ ਸਕਦਾ, ਠੀਕ ਹੈ? ਮੈਂ ਜੋ ਮੇਰੇ ਨਾਲ ਬੀਤੀ, ਮੈਂ ਆਪਣੀ ਗੱਲ ਤੁਹਾਨੂੰ ਦੱਸਦਾ।
ਕਿਹੜੀ ਪ੍ਰੈਸ ਤੋਂ ਆ ਭਾਜੀ?
ਮੇਰੇ ਨਾਲ ਗੱਲ ਹੋਈ, ਮੈਨੂੰ ਅੱਗੇ ਮੈਡਮ ਤੜੀਆਂ ਕਰਾਉਣ ਲੱਗ ਪਈ, ਆਪਣੇ ਭਰਾ ਦੀਆਂ, ਐਸੋਸੀਏਸ਼ਨ ਲੀਡਰ ਦੀਆਂ, ਕਚਹਿਰੀ ਕੰਮ ਕਰਦਾ, ਠੀਕ ਹੈ। ਮੈਡਮ ਅੱਗੋਂ ਇਹ ਗੱਲ ਕਰਾਉਣ ਲੱਗ ਪਈ, ਮੈਨੂੰ ਧਮਕੀਆਂ ਦੇਣ ਲੱਗ ਪਈ, ਤੇਰੇ ਤੇ ਪਰਚਾ ਪਾਣਾ। ਮੈਂ ਕਿਹਾ ਮੈਡਮ, ਮੈਂ ਦੇਖੋ ਤੂੰ ਵੀ ਭੈਣਾਂ ਵਰਗੀ ਵੱਡੀ, ਮੈਂ ਗਲਤ ਬੋਲਿਆ ਨਹੀਂ ਤੁਹਾਨੂੰ। ਮੈਂ ਆਪਣੀ ਮਾਂ ਦੀ ਵੀ ਸੌਖਾ ਕਹਿਣਾ ਹਰ ਇੱਕ, ਠੀਕ ਹੈ। ਮੈਂ ਜੇ ਤੁਹਾਡੇ ਨਾਲ ਗਲਤ ਬੋਲਿਆ ਤਾਂ ਤੁਸੀਂ ਉਹ ਐਕਸ਼ਨ ਲੈ ਮੇਰੇ।
ਚਲੋ, ਅਸੀਂ ਇਹ ਗੱਲ ਮੰਨਦੇ ਹਾਂ ਕਿ ਤੁਸੀਂ ਗਲਤ ਨਹੀਂ ਬੋਲੇ ਹੋਣਗੇ, ਸ਼ਾਇਦ ਪੁਲਿਸ ਮੁਲਾਜ਼ਮ ਝੂਠ ਬੋਲਦੇ ਹੋਣਗੇ, ਪਰ ਕਿਹੜੀ ਪੱਤਰਕਾਰੀ ਤੁਸੀਂ ਕਰਦੇ ਪਏ ਹੋ ਕਿ ਤੁਸੀਂ ਸਕੂਟਰੀ ਛੱਡ ਕੇ ਦੌੜ ਗਏ, ਅਸੀਂ ਉਹ ਪੁੱਛ ਰਹੇ ਹਾਂ।
ਸਰ, ਮੈਂ ਦੇਖੋ ਕੰਮ ਕਰਦਾ।
ਕਿਹੜੀ ਅਖਬਾਰ 'ਚ ਕਰਦੇ ਭਾਜੀ?
ਅਖਬਾਰ 'ਚ ਨਹੀਂ, ਮੈਂ ਜੋਬ ਕਰਦਾ ਬਾਜ਼ਾਰ 'ਚ ਇਸ ਕੱਪੜੇ ਦੀ ਜੋਬ ਕਰਦਾ ਹੈਗਾ।
ਕਿਹੜੀ, ਕਾਹਦੀ ਜੌਬ ਕਰਦੇ ਭਾਜੀ? ਪ੍ਰੈਸ ਦਾ ਕਾਰਡ ਲੈ ਕੇ ਕਿੱਦਾਂ ਘੁੰਮਦੇ ਪਏ ਫਿਰ?
ਸਰ, ਮੈਂ ਤਾਂ ਘੁੰਮਦਾ ਨਹੀਂ ਪਿਆ।
ਤੁਸੀਂ, ਉਹ ਮੁਲਾਜ਼ਮ ਕਹਿ ਰਹੇ ਨਾਲ ਸੀਗੇ, ਤੁਸੀਂ ਵੀ ਦੌੜ ਗਏ।
ਸਰ, ਮੈਂ ਤਾਂ ਦੌੜਿਆ ਨਹੀਂ ਹੈਗਾ, ਮੈਂ ਤਾਂ ਇੱਥੇ ਖੜਾ, ਤੁਹਾਡੇ ਸਾਹਮਣੇ ਖੜਾ, ਮੈਂ ਕਦੇ ਦੌੜਿਆ?
ਜਿਹੜੀ ਐਕਟਿਵਾ ਆ, ਕਿਹਦੀ ਹੈ?
ਮਨ 'ਚ ਚੋਰ ਹੋਵੇ, ਮੈਂ ਦੌੜਾਂ? ਮੈਂ ਦੌੜ ਸਰ, ਓਨਰ ਦੀ ਹੈ।
ਜਿਹੜੀ ਐਕਟਿਵਾ ਆ, ਉਹ ਕਿਹਦੀ ਹੈ? ਓਨਰ ਕੌਣ ਹੈ ਜਿਹੜਾ ਛੱਡ ਕੇ ਦੌੜਿਆ, ਉਹੀ ਪੁੱਛਦੇ ਪਏ। ਤੁਸੀਂ ਨਾਲ ਸੀਗੇ ਨਾ ਉਹਨਾਂ ਦੇ?
ਸਰ, ਮੈਂ ਨਾਲ ਆ, ਪਰ ਮੈਂ ਕਹਿਣ ਨਾਮ ਨਹੀਂ ਲੈ ਸਕਦਾ, ਕਹਿ ਸਕਦਾ, ਮੈਂ ਉੱਦਾਂ ਬਾਜ਼ਾਰ 'ਚ ਕੰਮ ਕਰਦਾ ਮੇਰੀ।
ਕਿਹੜੀ ਅਖਬਾਰ 'ਚ, ਉਹ ਦੱਸ ਦਿਓ ਓਨਰ।
ਕਿਹੜੀ ਅਖਬਾਰ ਚੋਂ, ਇਹ ਦੱਸ ਦਿਓ।
ਇੱਕ ਮਿੰਟ ਸਰ, ਕੋਈ
ਹਾਂ।
ਮੈਂ ਸਰ ਨਾਂ ਨਹੀਂ ਲੈ ਸਕਦਾ ਮੈਂ।
ਉਹ ਭਾਜੀ, ਅਖਬਾਰ 'ਚ ਕੰਮ ਕਰਦੇ, ਪੋਰਟਲ 'ਚ ਕਰਦਾ?
ਉਹੀ ਕਰਦੇ ਨੇ ਕੰਮ, ਪਰ ਮੈਨੂੰ ਉਹਨਾਂ ਦਾ ਨਾਮ ਨਹੀਂ ਲੈ ਸਕਦਾ, ਨਾ ਮੈਂ ਕਹਿ ਸਕਦਾ।
ਕਿਉਂ, ਉਹ ਚਿੱਟਾ ਵੱਲ ਰੱਖਿਆ ਰੱਖਿਆ ਡਿੱਕੀ ਦੇ ਅੰਦਰ ਜਿਹੜਾ ਨਾਂ ਨਹੀਂ ਲੈ ਸਕਦੇ?
ਸਰ, ਚਿੱਟਾ ਕਰ ਰੱਖਣਾ, ਦੱਸੋ।
ਫਿਰ ਨਾਂ ਕਿਉਂ ਨਹੀਂ ਲੈ ਰਹੇ? ਇਦਾਂ ਦਾ ਕਿਹੜਾ ਨਾਮ ਆ ਜਿਹੜਾ ਸੁਣ ਕੇ ਬੇਹੋਸ਼ ਹੋ ਜਾਣਾ ਲੋਕਾਂ ਨੇ?
ਨਹੀਂ ਜੀ ਸਰ, ਨਾਮ ਨਹੀਂ ਲੈ ਸਕਦਾ।
ਨਾਮ ਨਹੀਂ ਲੈ ਸਕਦੇ? ਔਖਾ ਨਾਮ ਆ ਤੁਹਾਡਾ, ਲੰਬਾ ਨਾਮ ਹੈ।
ਔਖਾ ਹੀ ਸਮਝ ਲਓ।
ਪ੍ਰੈਸ ਦਾ ਕਾਰਡ ਕਿਹੜਾ, ਉਹ ਦੱਸ ਸਕਦੇ ਹੋ? ਪ੍ਰੈਸ ਦਾ ਕਾਰਡ ਦਿਖਾ ਸਕਦੇ ਹੋ ਬ੍ਰਦਰ?
ਸਰ, ਮੇਰੇ ਕੋਲ ਥੋੜਾ ਕਾਰਡ ਹੈਗਾ।
ਤੁਸੀਂ ਨਾਲ ਸੀਗੇ ਨਾ, ਕੌਣ ਸੀਗੇ ਉਹ ਦੱਸ ਦਿਓ। ਜਾਂ ਤੁਹਾਨੂੰ ਪਤਾ ਹੀ ਨਹੀਂ, ਹਰ ਕਿਸੇ ਨਾਲ ਬਹਿ ਕੇ ਨਿਕਲ ਜਾਂਦੇ ਤੁਸੀਂ?
ਭਾਈ, ਮੈਂ ਹਰ ਕਿਸੇ ਨਾਲ ਬਹਿ ਕੇ ਤਾਂ ਨਿਕਲ
ਫਿਰ ਉਹੀ ਪੁੱਛ ਰਿਹਾ, ਬੰਦੇ ਦਾ ਨਾਂ ਕੀ ਹੈ?
ਹਾਂਜੀ ਭਾਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਵਿਅਕਤੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਕਿ ਪ੍ਰੈਸ ਦੇ ਕਾਰਡ ਜਿਹੜੇ ਦਿਖਾ ਕੇ ਉਸ ਤੋਂ ਬਾਅਦ ਦੌੜ ਗਏ ਸੀਗੇ। ਕੌਣ ਹੈ ਉਹ ਵਿਅਕਤੀ, ਕੀ ਨਾਮ ਹੈ ਉਹਦਾ? ਤੇ ਇਹਨਾਂ ਨੂੰ ਜਿਹੜੀ ਕੋਈ ਵੀ ਹੈ ਗੱਲ ਜਿਹੜੀ ਹੁਣ ਸਮਝ ਨਹੀਂ ਆ ਰਹੀ ਕਿ ਕੀ ਗੱਲ ਕਰੀਏ ਤੇ ਕਿਹੜੀ ਗੱਲ ਜਿਹੜੀ ਹੈ ਨਾ ਕਰੀਏ। ਭਾਜੀ, ਦਿਖਾਈਓ ਕਾਰਡ ਲੱਭਾ।
ਉਹ ਕਾਰਡ ਦੀ ਫੋਟੋ ਲਾਈ, ਕਾਰਡ ਦੀ ਫੋਟੋ ਤੇਰੇ ਕੋਲ ਆਈ। ਆਹੋ, ਚੱਲ ਕੋਈ ਨਹੀਂ, ਦਿਖਾ ਦੇ, ਉੱਚੀ ਦਿਖਾ ਦੇ।
ਉਹਦਾ ਹੈ ਨਹੀਂ। ਤੁਸੀਂ ਜਿਹੜੀ ਵੀਡੀਓ ਬਣਾਈ ਉਹ ਚ ਦਿਖਾ ਦਿਓ।
ਠੰਡਾ ਪੀਓਗੇ, ਦੱਸੋ ਪਹਿਲਾਂ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ। ਇਹ ਇੰਨੀ ਹੈ ਬਸ, ਅੱਗੇ ਕਰੋ।
ਆਹ ਬੰਦਾ ਸੀਗਾ ਇਹ, ਆਹ ਜਿਹੜਾ।
ਜਿਹੜਾ ਬੰਦਾ ਦੌੜਿਆ ਸੀਗਾ?
ਹਾਂ ਹਾਂ, ਆਹ ਇਹੀ ਸੀਗਾ, ਇਹ ਆਹ ਜਿਹੜਾ।
ਆ ਜਾਣਾ ਸਰ ਮੈਂ ਆਪੇ ਆ।
ਇਹ ਸੀਗਾ।
ਇਹ ਬੰਦਾ ਸਰ ਦੌੜਿਆ ਵਾ, ਦੌੜ ਗਿਆ ਸੀ?
ਇਹੀ ਕਹਿੰਦਾ ਸੀ ਮੈਂ ਪੱਤਰਕਾਰ ਮੀਡੀਆ ਦਾ ਆ।
ਤੇ ਇਹਨੇ ਸਰ ਜਿਹੜਾ ਪ੍ਰੈਸ ਦਾ ਕਾਰਡ ਦਿਖਾਇਆ ਸੀਗਾ, ਕੋਈ
ਤੇ ਉਹ ਇਹਦੇ ਕੋਲ ਹੀ ਸੀਗਾ। ਉਹਦੀ ਮੈਂ
ਦਿਓ ਕਾਰਡ ਆਪਣਾ ਕਿਹੜਾ ਹੈ?
ਗਲਤ ਬੋਲੇ ਨੂੰ ਕੁਛ।
ਆ ਦਿਖਾਓ, ਦਿਖਾਓ ਫਿਰ ਕਾਰਡ ਆਪਣਾ ਦਿਖਾਓ। ਕਿਹੜਾ ਹੈ? ਆਪਾਂ ਉਹਦੇ ਵੈਰੀਫਾਈ ਕਰ ਲੈਂਦੇ, ਲੀਗਲ ਕਾਰਨ ਲੀਗਲ ਇਹਦੇ ਵਿੱਚ।
ਹਾਂ, ਮੈਂ ਦਿਖਾਣਾ, ਮੈਂ ਦੇਣਾ ਨਹੀਂ।
ਕੋਈ ਨਹੀਂ, ਦਿਖਾਓ।
ਇਹ ਸਾਹਿਬ ਜੀ ਕਹਿ ਰਹੇ ਨੇ।
ਹਾਂ।
ਮੈਂ ਦਿਖਾਣਾ, ਮੈਂ ਦੇਣਾ ਨਹੀਂ।
ਕੋਈ ਨਹੀਂ, ਦਿਖਾਓ।
ਪੰਜਾਬ ਫੋਕਸ।
ਪੰਜਾਬ ਫੋਕਸ ਤੇ ਆ ਸਰ।
ਹਾਂ, ਇਹ ਸਾਹਿਬ ਜੀ ਕਹਿ ਰਹੇ
ਬਸ। ਸੋ ਦੇਖ ਸਕਦੇ ਹੋ ਕਿ ਪੰਜਾਬ ਫੋਕਸ ਦਾ ਕੋਈ ਜਿਹੜਾ ਕਾਰਡ ਬਣਿਆ ਹੋਇਆ ਹੈ। ਤੇ ਸਰ, ਇਹ ਬੰਦਾ ਉਸ ਤੋਂ ਬਾਅਦ ਕਾਰਡ ਛੱਡ ਕੇ ਦੌੜ ਗਿਆ ਆਪਣਾ?
ਕਾਰਡ ਛੱਡ ਕੇ ਨਹੀਂ ਦੌੜਿਆ, ਉਹ ਮੇਰੇ ਤੋਂ ਖੋਹ ਕੇ ਲੈ ਗਿਆ।
ਤੁਹਾਡੇ ਤੋਂ ਖੋਹ ਕੇ ਲੈ ਗਿਆ, ਹੱਥ ਖੋਹ ਕੇ ਲੈ ਗਿਆ?
ਹਾਂਜੀ, ਹਾਂਜੀ, ਹਾਂਜੀ।
ਉਸ ਤੋਂ ਬਾਅਦ ਕਿੱਧਰ ਨੂੰ ਦੌੜਿਆ ਸਰ ਉਹ?
ਚਲਾ ਗਿਆ ਚੌਂਕ ਨੂੰ। ਉਹ ਜਿਹੜੇ ਮੈਡਮ ਸੀ ਜਿਨ੍ਹਾਂ ਦੇ ਕੋਲ ਇਹ ਕਾਰਡ ਜਿਨ੍ਹਾਂ ਨੇ ਬਣਾਏ, ਉਹ ਮੈਡਮ ਨਾਲ ਗੱਲ ਕਰਾ ਰਹੀ ਸੀਗੀ।
ਠੀਕ ਹੈ।
ਹਾਂਜੀ, ਵੀ ਇਹ ਕਾਰਡ ਸਾਡੇ ਵੱਲੋਂ ਇਸ਼ੂ ਹੋਇਆ ਜੀ। ਤੇ ਉਹ ਫਿਰ ਜ਼ਿਆਦਾ ਸਾਰਾ ਰੌਲਾ ਪੈਣ ਕਰਕੇ ਉਹ ਚਲਾ ਗਿਆ।
ਮਤਲਬ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਕਿ ਸਰ, ਸ਼ਹਿਰ ਦੇ ਵਿੱਚ ਅੱਜ ਕੱਲ੍ਹ ਇਲੀਗਲ ਲੋਕਾਂ ਨੇ ਪ੍ਰੈਸ ਦੇ ਕਾਰਡ ਬਣਾ ਕੇ ਜਿਹੜਾ ਘੁੰਮਣਾ ਸ਼ੁਰੂ ਕਰ ਦਿੱਤਾ ਤਾਂ ਕਿ ਪੁਲਿਸ ਤੋਂ ਜਿਹੜਾ ਆ ਬਚਾਅ ਰਵੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਕੱਲ੍ਹ ਕਿਹੜੀ ਵਾਰਦਾਤ ਹੋਈ ਸੀ, ਕਿਹੜੀ ਖਬਰਾਂ ਹੋਈਆਂ ਸੀ, ਕਿਉਂਕਿ ਜਿਹੜਾ ਪੱਤਰਕਾਰ ਹੁੰਦਾ ਅਸਲ ਦੇ ਵਿੱਚ ਮੁਲਾਜ਼ਮ ਉਹਨਾਂ ਨੂੰ ਜਾਣਦੇ ਹੁੰਦੇ, ਕਿਉਂਕਿ ਰੋਜ਼ ਦਾ ਨਿਕਲਣਾ ਮਿਲਣਾ ਹੁੰਦਾ ਆ।
ਹਾਂਜੀ, ਅਸੀਂ ਤਾਂ ਪਹਿਲੇ ਦੇਖ ਰਹੇ ਨੇ ਵੀ ਜਿਹੜਾ ਅਸਲੀ ਪੱਤਰਕਾਰ ਆ ਜਾਂ ਸਾਡੇ ਮੂੰਹ ਮੱਥੇ ਲੱਗਦਾ, ਹਰੇਕ ਨੂੰ ਤਕਰੀਬਨ ਤਕਰੀਬਨ ਆਪਾਂ ਸ਼ਹਿਰ ਵਿੱਚ ਹਰੇਕ ਨੂੰ ਜਾਣਦੇ ਹੀ ਆ ਜੀ। ਤੇ ਜਿਹੜਾ ਦੂਜਾ ਹੁੰਦਾ ਅੱਜ ਦਾ ਤਾਂ ਹੁਣ ਅਨਲੀਗਲ ਇਹ ਕਹਿੰਦੇ ਕੋਈ ਬਣਾਇਆ ਕਾਰਡ, ਹੁਣ ਅਨਲੀਗਲ ਨਾ ਲੀਗਲ ਇਹ ਮੈਂ ਕਹਿ ਨਹੀਂ ਸਕਦਾ। ਆਪਾਂ ਇਹਦੇ ਵਿੱਚ ਐਡਰੈਸ ਲਿਖਿਆ ਆ, ਆਪਣੇ ਸੀਨੀਅਰ ਅਫਸਰਾਂ ਨੂੰ ਫੋਨ ਕਰਕੇ ਗੱਲਬਾਤ ਉਹਨਾਂ ਨੂੰ ਦੱਸਾਂਗੇ ਵੀ ਆਹ ਦੇਖੋ, ਆਪਾਂ ਇਹਦੀ ਵੈਰੀਫਾਈ ਕਰਾਵਾਂਗੇ ਜੀ।
ਤੁਹਾਡੀ ਸਰ ਕਿਸੇ ਅਫਸਰਾਂ ਨਾਲ ਗੱਲਬਾਤ ਹੋਈ ਹਜੇ ਤੱਕ, ਕਿਸੇ ਨੂੰ ਦੱਸਿਆ?
ਸੀਪੀ ਸਾਹਿਬ ਪਹਿਲਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਜਿਹਦੀ ਬਣਦੀ ਇੱਥੇ ਕਾਰਵਾਈ ਕੀਤੀ ਜਾਵੇ ਜੀ। ਹਾਂਜੀ।
ਤੇ ਸਰ, ਜਿਹੜਾ ਵਹੀਕਲ ਹੈ, ਵਹੀਕਲ ਹਜੇ ਉਧਰ ਬਾਉਂਡ ਕਰ ਦਿੱਤਾ ਹੋਇਆ। ਤੇ ਸਰ, ਪੁਲਿਸ ਲਾਈਨ ਕਦੋਂ ਤੱਕ ਭੇਜਣਾ ਤੁਸੀਂ ਇਹਨੂੰ?
ਚੱਲੇ ਹੁਣ ਲੈ ਕੇ ਭੇਜਣ ਲੱਗਾ ਜੀ।
ਤਾਂ ਤੁਹਾਨੂੰ ਦੱਸ ਦਈਏ ਕਿ ਸੋ ਇਹ ਵਹੀਕਲ ਹੈ, ਦਿਖਾ ਦਈਏ ਕਿ ਜਿਹਦੀ ਨੰਬਰ ਪਲੇਟ ਵੀ ਜਿਹੜੀ ਪਿੱਛੇ ਹੈ, ਦੇਖ ਸਕਦੇ ਹੋ ਕਿ ਸਾਰੀ ਮੋੜੀ ਹੋਈ ਹੈ ਤੇ ਜਿਹੜੀ ਅੱਗੇ ਨੰਬਰ ਪਲੇਟ ਉਹ ਹੈ ਹੀ ਨਹੀਂ। ਸੋ ਸ਼ਹਿਰ ਦੇ ਵਿੱਚ ਫਰਜ਼ੀ ਪੱਤਰਕਾਰ ਜਿਹੜੇ ਲਗਾਤਾਰ ਘੁੰਮਦੇ ਪਏ ਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੱਤੀਆਂ ਕਿ ਨਕਲੀ ਕਾਰਡ ਬਣਾ ਕੇ ਜਿਹੜੇ ਅੱਜ ਕੱਲ੍ਹ ਲੋਕੀ ਜਿਹੜੇ ਘੁੰਮਦੇ ਪਏ ਆ ਤੇ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਜਿਹੜੀ ਹੁਣ ਨਕੇਲ ਕੱਸੀ ਹੋਈ ਹੈ। ਹੈਰਾਨਗੀ ਵਾਲੀ ਗੱਲ ਹੈ, ਜੇ ਜੈਨੂਅਨ ਪੱਤਰਕਾਰ ਸੀ, ਜੇ ਅਸਲੀ ਪੱਤਰਕਾਰ ਸੀ, ਤਾਂ ਫਿਰ ਕਾਰਡ ਦਿਖਾ ਕੇ ਭੱਜਣ ਦੀ ਕੀ ਲੋੜ ਸੀਗੀ? ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉੱਥੇ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਅਸੀਂ ਆਪਣੇ ਸੀਨੀਅਰ ਅਧਿਕਾਰੀਆਂ ਦੇ ਨਾਲ ਜਿਹੜੀ ਗੱਲਬਾਤ ਕੀਤੀ, ਉੱਥੇ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਬਣਦੀ ਕਾਰਵਾਈ ਉਹ ਵਿਅਕਤੀ ਉੱਤੇ ਕੀਤੀ ਜਾਏਗੀ। ਫਿਲਹਾਲ ਜਿਹੜਾ ਵਹੀਕਲ ਹੈ ਉਹ ਜਿਹੜਾ ਬਾਉਂਡ ਕਰ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਜਿਹੜੇ ਇਸ ਤਰ੍ਹਾਂ ਦੇ ਜਾਅਲੀ ਜਿਹੜੇ ਪੱਤਰਕਾਰ ਹੈ, ਜਾਅਲੀ ਆਈਡੀ ਕਾਰਡ ਜਿਹੜੇ ਬਣਾ ਕੇ ਘੁੰਮ ਰਹੇ ਆ, ਉਹਨਾਂ ਤੇ ਜਿਹੜੀ ਹੈ ਸਖਤ ਕਾਰਵਾਈ ਕਰਦਾ ਹੈ। ਇਸੇ ਤਰ੍ਹਾਂ ਦੀ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸਾਹਿਲ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।